ਬਾਬੇ ਦਾ ਨਾਮ ਉੱਚਾ ਕਰਕੇ ਆਇਆ। ਕਹਿੰਦਾ ਮੰਮੀ, ਬਜ਼ੁਰਗ ਸੀ ਉੱਥੇ ਡਿੱਗ ਪਏ, ਮੈਂ ਹਸਪਤਾਲ ਦਾਖਲ ਕਰਕੇ ਆਇਆ ਸੀ ਉਹਨਾਂ ਨੂੰ। ਹਾਏ, ਮੈਂ ਬੀਪੀ ਤੋਂ ਲੇਟ ਹੋ ਗਿਆ, ਮੈਂ ਉੱਥੇ ਦਾਖਲ ਕਰਾ ਕੇ ਆਇਆ।
ਔਰਤ ਮੈਂ ਆ ਗਈ, ਮੈਂ ਵੀ ਇੱਥੇ ਲੱਗੀ ਸੌਣ, ਮੈਂ ਵੀ ਇੱਥੇ ਪੈਣ ਲੱਗੀ ਨਾਲ ਹੀ, ਮੈਂ ਵੀ ਨਾਲ ਹੀ ਪੈਣ ਲੱਗੀ ਆ, ਹਨਾ? ਇਕੱਲੇ ਇਕੱਲੇ ਨਹੀਂ ਰਹਿਣਾ, ਇਕੱਠੇ ਰਹਿਣਾ। ਅਸੀਂ ਤੇ ਇਕੱਠੇ ਰਹੇ ਆ, ਸ਼ੁਰੂ ਤੋਂ ਇਕੱਠੇ ਰਹੇ ਆ ਅਸੀਂ, ਅਸੀਂ ਇਕੱਠੇ ਰਹਿਣਾ ਹੈ, ਅਸੀਂ ਇਕੱਠੇ ਰਹਿਣਾ ਹੈ, ਅਸੀਂ ਨਹੀਂ ਜਾਣਾ ਇਕੱਲੇ ਇਕੱਲੇ ਨਹੀਂ ਜਾਣਾ।
ਮੇਰੇ ਪੁੱਤ ਦੇ ਸ਼ਹੀਦ ਪਰਤਾਤਾ, ਮੇਰੇ ਪੁੱਤ ਦੇ ਸ਼ਹੀਦ ਪਰਤਾਤਾ। ਫਤਿਹ ਕਰਕੇ ਫਤਿਹ ਹੀ ਬੁਲਾ ਦੇ ਪਾਪਾ, ਤੂੰ ਸਾਰਿਆਂ ਨੂੰ ਫਤਿਹ ਬੁਲਾ ਕੇ ਆ ਜਾ।
ਇਕੱਲੇ ਇਕੱਲੇ ਥੋੜੀ ਰਹਿਣਾ, ਅਸੀਂ ਇਕੱਠੇ ਰਹਿਣਾ ਹੈ, ਹਨਾ? ਇਕੱਠੇ ਰਹੇ ਆ ਨਾ। ਮੈਂ ਵੀ ਆਉਣ ਲੱਗੀ ਆ ਨਾਲ ਹੀ, ਮੈਂ ਵੀ ਨਾਲ ਹੀ ਆਉਣ ਲੱਗੀ, ਨਾਲ ਹੀ ਆਉਣ ਲੱਗੀ।
ਹਾਏ ਮੇਰੇ ਪੁੱਤ, ਹਾਏ ਮੇਰਾ ਪੁੱਤ,
ਕੀ ਹੋਇਆ? ਮੈਂ ਪ- ਪੱਗ ਨਾ ਖਰਾਬ ਕਰੋ। ਪੱਗ ਕਿਉਂ ਖਰਾਬ ਕਰਦੇ ਤੁਸੀਂ? ਮੇ ਮੇ ਬੰਦੇ ਟੋਰ ਨਹੀਂ ਖਰਾਬ ਕਰਨੀ ਕਿਸੇ ਨੇ, ਹਨਾ? ਮੈਂ ਕਿੰਨੀ ਟੋਰ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ। ਖਰਾਬ ਟੋਰ ਨਹੀਂ ਖਰਾਬ ਕਰਨੀ, ਟੋਰ ਨਹੀਂ ਖਰਾਬ ਕਰਨੀ। ਦੇਖ ਲਓ, ਮੈਂ ਕਿਹੜਾ ਕਿਸੇ ਨੂੰ ਕੁਛ ਕਿਹਾ ਨੀ, ਸਾਰੇ ਦੇਖੀ ਜਾਓ। ਮੈਂ ਕੁਛ ਕਹਿੰਦੀ, ਮੈਂ ਕੁਛ ਕਹਿੰਦੀ ਆ? ਮੈਂ ਦੇਖਦੀ ਆ, ਮੈਂ ਦੇਖਦੀ ਆ।
ਆਵਾਜ਼ ਨਹੀਂ ਦਿੱਤੀ ਨਾ, ਧੋਖਾ ਦੇ ਗਿਆ ਨਾ ਸੋਹਣਿਆ।
ਮੈਂ ਮੈਂ ਨਾਲ ਜਾਣਾ ਇਹਦੇ, ਮੈਂ ਨਾਲ ਮੈਂ ਨਾਲ ਹੀ ਨਾਲ ਹੀ ਜਾਣਾ ਹੈ। ਮੈਨੂੰ ਨਾਲ ਲੈ ਕੇ ਜਾ ਆਪਣੇ, ਕੱਲਾ ਨਹੀਂ ਜਾਣ ਦੇਣਾ ਮੈਂ। ਮੈਂ ਕੱਲਾ ਨਹੀਂ ਜਾਣ ਦੇਣਾ, ਮੈਂ ਕੱਲਾ ਨਹੀਂ ਜਾਣ, ਮੈਂ ਕੱਲੇ ਨੂੰ ਨਹੀਂ ਜਾਣ ਦੇਣਾ। ਮੈਨੂੰ ਨਾਲ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ। ਮੈਂ ਕੱਲੇ ਨਹੀਂ ਰਹਿਣਾ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ। ਮੈਂ ਨਹੀਂ ਦੂਰ ਗੱਲ ਕਰਦਾ ਉੱਠ ਕੇ, ਮੈਂ ਗੱਲ ਕਰਦਾ ਉੱਠ ਕੇ। ਰੱਬ ਨੇ ਮੈਨੂੰ ਪਹਿਲਾਂ ਹੀ ਦੂਰ ਕਰਤਾ ਏ, ਮੈਨੂੰ ਪਹਿਲਾਂ ਹੀ ਦੂਰ ਕਰਤਾ। ਮੈਂ ਕੀ ਕਰਾਂ? ਮੇਰੇ ਬੱਚੇ ਛੋਟੇ ਛੋਟੇ, ਮੈਂ ਕੀ ਕਰਾਂ? ਕਿੱਥੋਂ ਪਾਲਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੇਰਾ ਮੇਰਾ ਬੰਦਾ ਦੇ ਦੋ ਮੈਨੂੰ।
ਇਹ ਤੇਰੇ ਵਾਸਤੇ ਥਾਂ ਨਹੀਂ ਬਣੀ ਹੈ ਜੇ। ਉੱਠ ਮੇਰੇ ਬੱਚਿਆ, ਉੱਠ ਸ਼ੇਰਾ ਪੁੱਤਰਾ ਓਏ, ਉੱਠ, ਆਵਾਜ਼ ਦੇ, ਉੱਠ, ਆਵਾਜ਼ ਦੇ ਦੇ, ਉੱਠ ਕੇ ਉੱਠ।
ਉੱਠ ਮੇਰੇ ਸੋਹਣਿਆ, ਇਹ ਨਹੀਂ ਖਾ ਤੈਨੂੰ ਚੰਗੀ ਲੱਗਣੀ ਹੈ ਜੇ ਨਾ ਕਰ। ਉਹ ਕਿਹੜੇ ਥਾਂ ਸੋਹਣਿਆ, ਤੂੰ ਮੇਰੇ ਤੋਂ ਇੰਨੀ ਜਲਦੀ ਕਿੱਦਾਂ ਵਿਛੜ ਗਿਆ? ਮੇਰਾ ਇੰਨੀ ਜਲਦੀ ਕਿੱਦਾਂ ਵਿਛੜ ਗਿਆ ਤੂੰ, ਕਿੱਦਾਂ ਵਿਛੜ ਗਿਆ? ਮੈਨੂੰ ਨਾਲ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ ਹੈ, ਮੈਂ ਮੈਂ ਨਾਲ ਜਾਣਾ ਹੈ, ਮੈਂ ਨਹੀਂ, ਮੈਂ ਕੱਲੀ ਨਹੀਂ ਰਹਿਣਾ, ਮੈਂ ਕੱਲੀ ਨੇ ਨਹੀਂ ਰਹਿਣਾ, ਮੈਂ ਮੈਂ ਨਾਲ ਮੈਂ ਨਾਲ ਜਾਣਾ ਹੈ, ਮੈਂ ਨਾਲ ਜਾਣਾ ਹੈ। ਮੈਂ ਕੱਲੀ ਨੇ ਨਹੀਂ ਰਹਿਣਾ, ਮੈਂ ਕੱਲੀ ਨੇ ਨਹੀਂ ਰਹਿਣਾ। ਅੰਮ੍ਰਿਤ, ਮੈਨੂੰ ਨਾਲ, ਮੈਨੂੰ ਨਾਲ ਲੈਣਾ। ਮੇਰਾ ਕੱਲਾ ਸਰੀਰ ਹੀ ਤੇ ਰਹਿ ਗਿਆ ਹੈ, ਜਾਨ ਤੇ ਮੇਰੀ ਲੈ ਗਿਆ ਤੂੰ ਨਾਲ। ਕੋਈ ਮੇਰੀ ਜਾਨ ਤੇ ਲੈ ਗਿਆ ਨਾਲ।
ਮੇਰੇ ਪੁੱਤ ਦੀ ਦਾੜੀ ਕਿੰਨੀ
ਨਹੀਂ, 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 ਨਹੀਂ ਰੋਣਾ।
ਪੁੱਤ ਦੀ ਦਾੜੀ ਸੋਹਣੀ ਸੀ।
ਹੌਸਲਾ ਕਰ
ਉਹ ਮੈਂ ਕੀ ਹੌਸਲਾ ਕਰਾਂ ਮੇਰਾ ਪੁੱਤ।
ਨੌਜਵਾਨ ਸਾਥੀ ਅੰਮ੍ਰਿਤਪਾਲ ਸਿੰਘ ਜੀ ਦਾ ਚਲੇ ਜਾਣਾ ਜਿੱਥੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ, ਉੱਥੇ ਹੀ ਪੰਜਾਬ ਲਈ, ਪੰਜਾਬ ਪੁਲਿਸ ਲਈ, ਸਾਰੇ ਦੇਸ਼ ਲਈ ਇਹ ਨਾ ਪੂਰਾ ਹੋਣ ਵਾਲਾ ਘਾਟਾ। ਮੈਂ ਅਸੀਂ ਸਾਰੇ ਸਰਕਾਰ ਵੱਲੋਂ ਇਹ ਭਰੋਸਾ ਦਵਾਉਂਦੇ ਹਾਂ ਕਿ ਜਿਹੜੀ ਸ਼ਹਾਦਤ ਹੈ, ਇਸ ਸ਼ਹਾਦਤ ਨੂੰ ਅਜਾਈਂ ਨਹੀਂ ਜਾਣ ਦਿੱਤਾ ਜਾਏਗਾ। ਔਰ ਇਹ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਸਰਕਾਰ ਵੱਲੋਂ ਜੋ ਵੱਧ ਤੋਂ ਵੱਧ ਪ੍ਰਯਾਸ ਹੋਏ, ਉਹ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹੇਗੀ। ਪਰਿਵਾਰ ਦੀ ਦੇਖ ਰੇਖ ਹਮੇਸ਼ਾ ਕੀਤੀ ਜਾਂਦੀ ਰਹੇਗੀ। ਔਰ ਬਾਕੀ ਜਿਹੜੇ ਸ਼ਰਾਰਤੀ ਅਨਸਰ ਹੈ ਜਾਂ ਗੈਂਗਸਟਰਸ ਹੈ, ਉਹਨਾਂ ਨੂੰ, ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ।
ਠੀਕ ਹੈ, ਠੀਕ ਹੈ। ਆ ਜਾ ਸ਼ਲੀ, ਆ ਜਾ।
ਠੀਕ ਹੈ ਫਿਰ, ਓਕੇ। ਅੱਜ ਸਰਕਾਰੀ ਸਨਮਾਨਾਂ ਨਾਲ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ ਸਰ, ਇਹਦੇ ਬਾਰੇ ਕੀ?
ਜੀ, ਸ਼ਹੀਦ ਅੰਮ੍ਰਿਤਪਾਲ ਸਿੰਘ ਨੇ ਆਪਣੀ ਲਾਈਨ ਆਫ ਡਿਊਟੀ ਤੇ ਸੁਪਰੀਮ ਸੈਕਰੀਫਾਈਸ ਕੀਤਾ ਹੈਗਾ ਕ੍ਰਾਈਮ ਦੇ ਅਗੇਂਸਟ ਲੜਦੇ ਹੋਏ, ਤੇ ਪੰਜਾਬ ਪੁਲਿਸ ਡਿਪਾਰਟਮੈਂਟ ਨੂੰ ਸ਼ਹੀਦ ਅੰਮ੍ਰਿਤਪਾਲ ਤੇ ਮਾਣ ਹੈ। ਅ, ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਪਰਿਵਾਰ ਨੂੰ ਸਹਿਯੋਗ ਰਾਸ਼ੀ ਵਜੋਂ ਇੱਕ ਕਰੋੜ ਰੁਪਇਆ ਅ, ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਤੇ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਜੋ ਐਕਸ ਗ੍ਰਾਸ਼ੀਆ ਗ੍ਰਾਂਟ ਦਿੱਤੀ ਜਾਂਦੀ ਹੈਗੀ ਹਰ ਸ਼ਹੀਦ ਮੁਲਾਜ਼ਮ ਨੂੰ, ਉਹ ਟੋਟਲ ਦੋ ਕਰੋੜ ਰੁਪਇਆ, ਨਾਲ ਇੱਕ ਸਰਕਾਰੀ ਨੌਕਰੀ ਉਹ ਪ- ਪਰਿਵਾਰ ਦੇ ਨਾਲ ਸਹਿਯੋਗ ਵਜੋਂ as a Punjab police department ਦੇ ਸ਼ਹੀਦ ਦੇ ਪਰਿਵਾਰ ਦਾ ਧਿਆਨ ਰੱਖਣ ਵੱਲੋਂ ਅ, ਦਿੱਤੀ ਜਾਏਗੀ। ਤੇ ਪੂਰਾ ਪੰਜਾਬ ਪੁਲਿਸ ਡਿਪਾਰਟਮੈਂਟ ਸ਼ਹੀਦ ਅੰਮ੍ਰਿਤਪਾਲ ਦੀ ਸ਼ਹਾਦਤ ਤੇ ਮਾਣ ਕਰਦਾ ਹੈ ਤੇ ਨਾਲ ਹੀ ਹਮੇਸ਼ਾ ਦਿਨ ਰਾਤ ਪਰਿਵਾਰ ਦੇ ਨਾਲ ਖੜਦਾ ਹੈ, ਖੜੇਗਾ।
ਰਾਣੇ ਦੀ ਕੀ ਸਥਿਤੀ ਹੈ ਜਿਹੜੀ?
ਦੂਸਰੇ ਪਾਸੇ ਸੁਖਵਿੰਦਰ ਰਾਣਾ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਵੀ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਵੱਡੇ ਪੱਧਰ ਤੇ ਨਾਕੇਬੰਦੀ ਕੀਤੀ ਗਈ, ਜੰਗਲਾਂ ਦੀ ਛਾਣਬੀਣ ਕੀਤੀ ਗਈ, ਹਾਲੇ ਤੱਕ ਕੁਛ ਹੱਥ ਲੱਗਾ?
ਜੀ, ਅ, ਜਦੋਂ ਫੜਿਆ ਜਾਏਗਾ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ, ਸਾਡੀ ਬਹੁਤ ਸਾਰੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਉਹਨੂੰ ਜਲਦੀ ਫੜ ਲਿੱਤਾ ਜਾਏਗਾ।
ਸਰ, ਤਿੰਨ ਲੋਕ ਜਾ ਰਹੇ ਆ ਉਸ ਨੂੰ ਗ੍ਰਿਫਤਾਰ ਕਰਨ ਵਾਸਤੇ, ਕੋਈ ਇਨਪੁਟ ਸੀਗਾ ਔਰ ਕੋਈ ਤਿਆਰੀ ਨਹੀਂ ਸੀਗੀ ਇਸੇ ਤਰ੍ਹਾਂ ਹੀ ਜ- ਸਰ, ਇਨਪੁਟ ਮਿਲਿਆ ਕਿ ਉਸ ਕੋਲ ਕੋਈ ਵੈਪਨ ਹੈ ਔਰ ਕੋਈ ਤਿਆਰੀ ਨਹੀਂ ਸੀਗੀ, ਲਗਾ ਇਸ ਤਰ੍ਹਾਂ ਤਿੰਨ ਲੋਕ ਚਲੇ ਜਾ ਰਹੇ ਹੋ।
ਹਾਂਜੀ। ਇਸ ਦੇ ਬਾਰੇ ਡਿਟੇਲ, ਤਿੰਨ ਗਏ, ਚਾਰ ਗਏ, ਪੰਜ ਗਏ, ਉਹ ਜਿਹੜੀ ਡਿਟੇਲ ਸੀਗੀ ਉਹ ਮੈਂ ਤੁਹਾਨੂੰ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗਾ। ਇਸ ਟਾਈਮ ਆ ਟਾਈਮ ਠੀਕ ਨਹੀਂ ਹੈਗਾ ਜਿਸ ਤੇ ਆਪਾਂ ਗੱਲ ਕਰ ਰਹੇ, ਤੇ ਨਾਲ ਆਧੀ ਅਧੂਰੀ ਇਨਫੋਰਮੇਸ਼ਨ ਨਾਲ ਤੁਸੀਂ ਕੁਐਸਚਨ ਕਰੋਗੇ ਤਾਂ ਠੀਕ ਨਹੀਂ ਹੈ।
ਸਰ, ਅਹ, ਹੁਣ ਲਾਸਟ ਜੋ ਹਾਲ ਤੱਕ ਉਹਨੂੰ ਫੜਨ ਲਈ ਪ੍ਰਯਾਸ ਕੀਤੇ ਗਏ ਸਰ, ਉਹਦੇ
ਤੇ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਅਸੀਂ ਜਲਦ ਫੜ ਲਾਂਗੇ। ਬਾਕੀ ਜਦੋਂ ਫੜਿਆ ਜਾਏਗਾ ਤੁਹਾਨੂੰ ਅਪਡੇਟ ਕਰਾਂਗੇ।
Thank you, thank you.
ਥੋੜਾ ਪਿੱਛੇ ਰੱਖ ਜੱਸੀ। ਹਾਂਜੀ ਹਾਂਜੀ।